ਦੇਖੋ ਜੀ, ਇਹ ਆਮ ਆਦਮੀ ਨਹੀਂ ਰਹੀ ਦੇ, ਇਹਦਾ ਨਾਂ ਜ਼ਰੂਰ ਰੱਖਿਆ ਸੀ ਆਮ ਆਦਮੀ ਪਾਰਟੀ, ਪਰ ਇਹ ਆਮ ਆਦਮੀ ਪਾਰਟੀ ਤੋਂ ਹਟ ਕੇ ਖਾਸ ਲੋਕਾਂ ਦੀ ਪਾਰਟੀ ਹੋ ਗਈ ਹੈ। ਉਹ ਇਸ ਕਾਰਨ ਕਿ ਜ਼ਿਲ੍ਹਾ ਪਠਾਨਕੋਟ ਇੱਕ ਪੜ੍ਹਿਆ ਲਿਖਿਆ ਇਲਾਕਾ, ਹੋਣਹਾਰ ਇਲਾਕਾ। ਇਹ ਹਾਲੇ ਤੱਕ ਕਿਸੇ ਨੂੰ ਨਹੀਂ ਸਮਝ ਆਈ ਪਠਾਨਕੋਟ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਇੱਕ ਜ਼ਿਲ੍ਹਾ ਅਧਿਅਕਸ਼ ਅੰਮ੍ਰਿਤਸਰੋਂ ਦਾ ਜਿਹੜਾ ਵਸਨੀਕ ਹੋਏ, ਅੰਮ੍ਰਿਤਸਰ ਜਿਹਦਾ ਰਹਿਣ ਵਾਲਾ ਹੋਏ, ਅੰਮ੍ਰਿਤਸਰ ਜਿਹਦਾ ਕਾਰੋਬਾਰ ਹੋਏ, ਅੰਮ੍ਰਿਤਸਰ ਜਿਹਦਾ ਘਰ ਹੋਵੇ, ਉਹਨੂੰ ਜ਼ਿਲ੍ਹਾ ਅਧਿਅਕਸ਼ ਇੱਥੇ ਲਾ ਦਿੱਤਾ ਗਿਆ ਜ਼ਿਲ੍ਹਾ ਪਠਾਨਕੋਟ ਦੇ ਵਿੱਚ। ਇਹ ਤਾਂ ਸਮਝੋਂ ਬਾਹਰ ਹੀ ਆ। ਇੱਥੋਂ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਦੀ ਕੋਈ ਖਾਸ ਹੀ ਪਾਰਟੀ ਬਣ ਚੁੱਕੀ ਹੈ। ਇਹਦੀ ਕੋਈ ਸੈਟਿੰਗ ਹੋਏਗੀ ਕਿਸੇ ਲੀਡਰ ਲੂਡਰ ਨਾਲ, ਕਿਸੇ ਮੰਤਰੀ ਨਾਲ ਸੈਟਿੰਗ ਹੋਏਗੀ ਕਿ ਜਿਹੜਾ ਇੱਥੇ ਪਠਾਨਕੋਟ ਦੇ ਜ਼ਿਲ੍ਹੇ ਦੇ ਵਿੱਚ ਕੋਈ ਇਹਨਾਂ ਨੂੰ ਕਾਰਜਕਰਤਾ ਨਹੀਂ ਲੱਭਿਆ। ਇਹ ਉਹ ਕਾਰਜਕਰਤਾ ਵੀ ਆਪਣੇ ਆਪ ਨੂੰ ਠੱਗਾ ਮਹਿਸੂਸ ਕਰੇ ਕਰਦੇ ਨੇ, ਜਿਹੜੇ ਘਰ ਘਰ ਲੋਕਾਂ ਕੋਲ ਜਾ ਕੇ ਇਸ ਪਾਰਟੀ ਦਾ ਪ੍ਰਚਾਰ ਕੀਤਾ ਸੀ, ਇਸ ਪਾਰਟੀ ਲਈ ਲੋਕਾਂ ਕੋਲ ਵੋਟਾਂ ਮੰਗੀਆਂ ਸੀ। ਪਰ ਮੈਂ ਤੇ ਸਮਝਣਾ ਕਿ ਉਹ ਕਾਰਜਕਰਤਾ ਨੂੰ ਵੀ ਉੱਠ ਕੇ ਹੁਣ ਆਪਣਾ ਵਿਰੋਧ ਕਰਨਾ ਚਾਹੀਦਾ ਕਿ ਕਿਆ ਕੋਈ ਕਾਬਿਲ ਵਿਅਕਤੀ ਪਠਾਨਕੋਟ ਦੇ ਵਿੱਚ ਜ਼ਿਲ੍ਹਾ ਅਧਿਅਕਸ਼ ਬਣਨ ਲਈ ਨਹੀਂ ਹੈਗਾ? ਮੈਂ ਤਾਂ ਉਹਨਾਂ ਨੂੰ ਵੀ ਕਹਾਂਗਾ, ਉੱਠੋ, ਜਾਗੋ ਔਰ ਦੇਖੋ ਕਿ ਤੁਹਾਡੀ ਜਿਹੜੀ ਪਾਰਟੀ ਦੀ ਕਰਨੀ ਔਰ ਕਥਨੀ 'ਚ ਕਿੰਨਾ ਫਰਕ ਹੈ। ਜੈ ਹਿੰਦ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.